올 ریکارڈ ਕਢਾ ਲਓ 10 ਸਾਲਾਂ ਦੀ ਕਾਲ ਰਿਕਾਰਡ ਕਢਾਓ ਜਿੰਨੀਆਂ ਕਾਲਸ ਮਿੱਤੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ ਉਹਨੀਆਂ ਤਾਂ ਮੈਂ ਦੱਸ ਦਿਨਾ ਚ ਰਿਸੀਵ ਕਰ ਲੈਂਦਾ ਸਰਕਾਰੀ ਕੋਠੀ ਦਾ ਕਿਰਾਇਆ ਨਹੀਂ ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ ਸਰ ਪਰ ਕਿਤਨੇ ਹੁਣ ਐਨਓਸੀ ਜਿਹੜੀ ਆ ਉਹ ਲੈਂਡ ਤੋਂ ਪਹਿਲਾਂ ਕਾਗਜ਼ਦ ਰਾਤ ਹੋ ਜਾਣਗੇ ਹੁਣ ਦੇ ਦੇਗਾ ਹੁਣ ਵੀ ਕੋਈ ਵੀ ਜਿਹੜੀਆਂ ਸਰਕਾਰੀ ਕੋਠੀਆਂ ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮੰਟ ਕੇ ਰਹਿ ਗਏ ਤੇ ਸਿਕਿਉਰਿਟੀ ਚ ਸਿਮੰਟ ਕੇ ਰਹਿ ਗਏ ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰ ਪਾਤਾ ਸਵਾਲੀਆ ਚਿੰਨ ਖੜਾ ਕਰਦਾ ਸਰ ਸਰ ਮੈਂ ਤੁਹਾਨੂੰ ਇਹ ਵੀ ਦਰਾਂਗਾ ਬਿੱਟੂ ਜੀ ਹਲੋ ਬਿੱਟੂ ਜੀ ਮੈਂ ਸਮਝਦਾ ਕਿ ਜਿਵੇਂ ਚੁਨਾਵੀ ਸੈਲਾਨੀ ਲੁਧਿਆਣੇ ਚ ਆਉਂਦਾ ਹੈ ਉਹ ਇਸ ਤਰ੍ਹਾਂ ਆਉਂਦੇ ਹੈ ਇਹਨਾਂ ਦਾ ਨਾਮ ਰੱਖਿਆ ਮੈਂ ਚੁਨਾਵੀ ਸੈਲਾਨੀ ਯਾਨੀ ਕਿ ਟੂਰਿਸਟ ਇਲੈਕਟਰਲ ਟੂਰਿਸਟ ਜਿਹੜਾ ਚੋਣ ਆਉਂਦਾ ਓਦੋਂ ਬਿੱਟੂ ਜੀ ਵਿਖਦੇ ਐ ਇਹ ਚੁਣავი ਸੈਲਾਨੀ ਦੀ ਤਰ੍ਹਾਂ ਐ ਮੇਰੇ ਭਰਾ ਬਿੱਟੂ ਸਰ ਸੁਭੀਰ ਸਿੰਘ ਬਾਦਲ ਤੁਹਾਡੇ ਬਾਰੇ ਸੁਭੀਰ ਕੀ ਕਿਹਾ ਸੁਭੀਰ ਜੀ ਨੇ ਕਹਿੰਦੇ ਬੱਸਾਂ ਨੂੰ ਟ੍ਰਾਂਸਪੋਰਟ ਮੰਤਰੀ ਰਹੇ ਨੇ ਕਹਿੰਦੇ ਘਟਾਲਾ ਬੜਾ ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵਿੜਿੰਗ ਨੇ ਫੜੀਆਂ ਵਾਰੀ-ਵਾਰੀ ਸੁਪਨੇ 'ਚ ਆਦਮੀਆਂ ਸੁਭੀਰ ਸਿੰਘ ਬਾਦਲ ਜੀ ਮੈਂ ਕਦੇ ਨਹੀਂ ਇਹੋ ਜੀ ਗੱਲ ਕਹਿਣਾ ਚਾਹੁੰਦਾ ਪਰ ਜਦੋਂ ਤੁਸੀਂ ਇਹੋ ਜੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਓਵੇਂ ਦੇਣਾ ਪੈਣਾ 60 ਸਾਲਾਂ ਦੀ ਉਮਰ 'ਚ ਕਦੇ ਸੁਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਠਾਣੇ 'ਚ ਦੇ ਸਕਦਾ ਹੈ ਰਾਜਾ ਵੜਿੰਗ ਇਸ ਕਰਕੇ ਸਪਣੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਨੀਆਂ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ ਉਹ ਰਿਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜ ਕੇ ਮੈਂ ਅੰਦਰ ਦਿੱਤੀਆਂ ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜਜੋ ਵੀ ਆਰਟੀਸੀ ਦੀ ਬੱਸ ਚੜਦੇ ਹੋ ਰੋਡਵੇਜ਼ ਦੀ ਮੈਂ ਤੁਹਾਨੂੰ ਲੈ ਕੇ ਚਲਾਂਗਾ ਕੱਲ ਪਰਸੋਂ ਬੱਸ ਅਡੇ ਚ ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ ਇਹ ਡਰਾਈਵਰ ਤੇ ਕਨੈਕਟਰ ਨੂੰ ਪੁੱਛਣੀ ਹੈ ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ ਮੈਂ ਆਸ ਕਰਦਾ ਹਾਂ ਕਿ ਉਹ ਕਹਿਣਗੇ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅਜੇ ਤੱਕ ਦਾ ਰਿਹਾ ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ ਉਹ ਮੈਂ ਨਹੀਂ ਕਹਿਣਾ ਕਿਉਂਕਿ ਹੁਣੇ ਮਰਿਆਦਾ ਤੋਂ ਥੱਲੇ ਹੋ ਜਾਏਗਾ ਉਹ हां ਉਹ ਤਾਂ ਪਾਣੀ ਵਾਲੀ ਬੱਸ ਹੁਣ ਉਹਨਾਂ ਦਾ ਇੱਕ ਪਹਿਲਾਂ ਸੁਬੀਰ ਭਾਵੇਂ ਜੀ ਕਹਿੰਦੇ ਪਾਣੀ ਚ ਬੱਸ ਆਊਗੀ ਫਿਰ ਉਹ ਸੜਕ ਤੇ ਚੱਲੂਗੀ ਹੁਣ ਉਹ ਗੱਲ ਤਾਂ ਨਹੀਂ ਚੱਲੀ ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ ਚ ਚੱਲੇਗੀ ਫਿਰ ਸੜਕ ਤੇ ਚੱਲੇਗੀ ਫਿਰ ਸੜਕ ਤੋਂ ਬਾਅਦ ਉਸਮਾਨ ਚੁਟ ਜਾਏਗੀ ਫਿਰ ਹੋਰੇ ਤੋਂ ਮੈਂ ਛੱਟੀ ਲੈ ਕੇ ਬਾਦਲ ਬੱਦਲਾਂ ਨੂੰ ਹਲਾਵਾਗਾ ਤੇ ਫਿਰ بارش ਹੋਇਆ ਕਰੇਗੀ ਉਹ ਸੁਬੀਰ ਜੀ ਇਹ ਵੀ ਕਹਿ ਸਕਦੇ ਨੂੰ ਵਿਖਾਈ ਨਹੀਂ ਦਿੱਤੇ दैट्स व्हाई ਮੈਂ ਕਿਹਾ ਇਹ ਗੋਸ਼ਟੀ ਦੀ ਤਰ੍ਹਾਂ ਹੈ ਕੰਮ ਕਿ ਉਹ ਸੁਣਿਆ ਤਾਂ ਹੁੰਦਾ ਹੈ ਲੇਕਿਨ ਕਿਸੇ ਨੇ ਵੇਖਿਆ ਨਹੀਂ ਐਮਪੀ ਸਾਹਿਬ ਸੁਣੇ ਤਾਂ ਹੈ ਕਿ ਰਵਨੀਤ ਮਿੱਟੂ ਨਾਮ ਦਾ ਇੱਕ ਐਮਪੀ ਹੈਗਾ ਲੇਕਿਨ ਕਿਸੇ ਨੇ ਵੇਖਿਆ ਨਹੀਂ ਸੋ ਟੈਲੀਫੋਨ ਕਰਨ ਟੈਲੀਫੋਨ ਚੱਕਰ ਤੇ ਕੋਈ ਰੋਕ ਸੀ ਰਾਹੁ ਗਾਂਧੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਲੋਕਾਂ ਦੇ ਮੰਨ ਦੀ ਜਿਹੜਾ ਲੋਕਾਂ ਦੇ ਦੁੱਖ ਸੁੱਖ ਚ ਨਹੀਂ ਆਏ ਕਿਸੇ ਨੇ ਵੇਖਿਆ ਗੌਸ਼ਾਲਾ